ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਮੈਂ, ਕਿਰਨਾ ਤੇ ਪ੍ਰੀਤ ਤਿੰਨੇ ਚੱਲੇ ਹਾਂ ਸੁਨਾਮ ਸ਼ਾਪਿੰਗ ਕਰਨ। ਕਿਰਨਾ ਬੜੀ ਖੁਸ਼ ਹੈ, ਕਿਰਨਾ ਨੇ ਲੈਣਾ ਸੂਟ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਕੀ ਕੀ ਖਰੀਦਿਆ ਤੇ ਕੀ ਕੀ ਲਿਆ ਆਪਾਂ ਨੇ। ਪ੍ਰੀਤ ਨੂੰ ਅੱਜ ਛੁੱਟੀ ਸੀ ਤੇ ਆਪਾਂ ਚੱਲੇ। ਸਾਰੇ ਹੀ ਭਰਾ ਬਹੁਤ ਪਿਆਰ ਸਤਿਕਾਰ ਦਿੰਦੇ ਹੋ ਤੁਸੀਂ, ਆਪਣੇ ਬਲੌਗ ਜ਼ਰੂਰ ਦੇਖਦੇ ਰਿਹਾ ਕਰੋ। ਤੇ ਆਪਾਂ ਅੱਜ ਸੁਨਾਮ ਚੱਲੇ ਹਾਂ ਤੇ ਸੁਨਾਮ ਪ੍ਰੀਤ ਕਿਰਨਾ ਨੂੰ ਸੂਟ, ਜਿੱਦ ਪੈ ਰਹੀ ਸੀ, ਕਹਿੰਦੀ ਮੈਨੂੰ ਸੂਟ ਦਵਾ ਕੇ ਲੈ ਕੇ ਆਓ। ਮੈਂ ਕਿਹਾ ਚਲੋ ਤੇ ਲੈ ਆਉਂਦੇ ਹਾਂ ਸੂਟ ਅੱਜ। ਤੇ ਆਪਾਂ ਨੇ ਉਗਰਾਹਾਂ ਤੋਂ ਸਿਸਟਰ ਨੂੰ ਨਾਲ ਬਿਠਾਇਆ। ਸਿਸਟਰ ਕਹਿੰਦੀ ਮੈਂ ਦਵਾ ਕੇ ਲਿਆਊਂ ਘੈਂਟ ਜਿਹਾ ਸੂਟ। ਤੇ ਉਸ ਤੋਂ ਬਾਅਦ ਬਹਿ ਗਏ ਕੱਪੜੇ ਵਾਲੀ ਦੁਕਾਨ ਦੇ ਵਿੱਚ। ਕਹਿੰਦੀ ਚਲੋ ਜੀ ਅੱਗੇ ਦੇਖੋ, ਕੱਪੜੇ ਵਾਲੀ ਦੁਕਾਨ ਫੁੱਲ ਭਰੀ ਪਈ ਹੈ ਸੂਟਾਂ ਦੇ ਨਾਲ। ਪ੍ਰੀਤ ਬੜਾ ਸ਼ਰਾਰਤੀ ਹੈ, ਚੌੜ ਕਰ ਰਿਹਾ। ਤੇ ਕਿਰਨਾ ਹੁਣੀ ਅੱਗੇ ਚਲੀਆਂ ਗਈਆਂ। ਕਹਿੰਦੀ ਅਸੀਂ ਤਾਂ ਭਾਈ ਅੰਦਰ ਦੇਖਾਂਗੇ। ਤੇ ਮੇਰੇ ਹੌਲ ਪਈ ਜਾਂਦੇ ਤੇ ਵੀ ਸੂਟ ਕਿਹੜੇ ਕਿਹੜੇ ਕਢਾਈ ਜਾਂਦੀਆਂ ਨੇ। ਕਹਿੰਦੀ ਹੋਰ ਕੱਢ ਦੇ, ਫਿੱਟ ਨਹੀਂ। ਇਹ ਕੱਢਿਆ ਗੁਲਾਬੀ ਜਿਹਾ, ਕਹਿੰਦੀ ਇਹ ਵੀ ਫਿੱਟ ਨਹੀਂ। ਇਹ ਨਹੀਂ ਭਾਈ, ਫਿੱਟ ਨਹੀਂ। ਤੁਹਾਨੂੰ ਪਤਾ ਬੁੜੀਆਂ ਦਾ, ਸੂਟ ਕਢਾ ਕਢਾ ਕੇ ਢੇਰ ਲਾ ਦਿੰਦੀਆਂ ਨੇ। ਇਹਨਾਂ ਨੇ ਕਢਾ ਕਢਾ ਕੇ ਢੇਰ ਲਾ ਦਿੱਤੇ ਤੇ ਕਹਿੰਦੀ ਹੋਰ ਕੱਢ ਦੇ। ਫਿਰ ਭਾਈ ਨੇ ਕੱਢਿਆ ਹਰਾ ਜਿਹਾ, ਹਰਾ ਜਿਹਾ ਸੂਟ ਕੱਢਿਆ। ਫਿਰ ਕਹਿੰਦੀ ਨਹੀਂ ਨਾ, ਇਹ ਕਢਾਈ ਫਿੱਟ ਨਹੀਂ ਹੈਗੀ। ਨਹੀਂ, ਇਹ ਵੀ ਕਢਾਈ ਫਿੱਟ ਨਹੀਂ ਹੈਗੀ। ਨਹੀਂ, ਬਣੀ ਨਹੀਂ ਗੱਲ। ਚੁੰਨੀ, ਚੁੰਨੀ ਚੱਕ ਲਈ ਹਰਦੀਪ ਨੇ, ਕਹਿੰਦੀ ਚੁੰਨੀ, ਚੁੰਨੀ ਭਾਰੀ ਨਾ, ਨਹੀਂ। ਇਹ ਕੱਢਿਆ ਨੇ ਪੀਲਾ ਜਿਹਾ। ਕਹਿੰਦੀ ਨਹੀਂ, ਨਾ, ਹੋਰ ਕੱਢੋ ਜੀ। ਹਾਂ ਗੱਲ ਹੈ। ਕਹਿੰਦੀ ਨਹੀਂ ਸੋਹਣਾ, ਨਹੀਂ ਇਹ ਤਾਂ ਹੈਗਾ ਸਾਡੇ ਕੋਲ, ਇਹ ਵੀ ਨਹੀਂ ਭਾਈ, ਹੋਰ ਕੱਢ ਭਾਈ। ਫਿਰ ਹੋਰ ਕੱਢਿਆ, ਇਹ ਕੱਢਿਆ ਆਹ, ਤੇ ਫਿਰ ਕੱਢਿਆ ਆਹ। ਕਹਿੰਦੀ ਨਹੀਂ, ਇਹ ਥੋੜ੍ਹਾ ਥੋੜ੍ਹਾ ਜਿਹਾ ਨਹੀਂ ਭਾਈ, ਥੋੜ੍ਹਾ ਠੀਕ ਹੈ। ਮੈਂ ਵੀ ਥੋੜ੍ਹਾ ਜਿਹਾ ਹੰਗੂਰਾ ਭਰਿਆ, ਚਲੋ ਮੈਨੂੰ ਅੱਜ ਨਿਬੜ ਜੇ ਕੰਮ, ਛੇਤੀ ਚੱਲੀਏ ਘਰ ਨੂੰ। ਤੁਹਾਨੂੰ ਪਤਾ ਹੀ ਹੈ, ਚੱਲਦੇ ਸਲਵਾਰ ਹੈ ਭਾਈ ਕਹਿੰਦਾ ਜੇ, ਚੁੰਨੀ ਹੈ ਭਾਈ ਕਹਿੰਦਾ ਨਾਲ ਸਾਨੂੰ ਚੁੰਨੀ ਕਢਾਈ ਫੁੱਲ ਵਰਕ ਦੀ, ਹੈਂਡ ਵਰਕ ਦੀ ਕਢਾਈ, ਪਤਾ ਨਹੀਂ ਕੀ ਕਰੀ ਗਿਆ। ਇਹ ਕਢਾਈ ਹੈ ਕਹਿੰਦਾ ਮੇਰੇ ਹੌਲ 'ਚ ਪਈ ਨੇ, ਕਿਤੇ ਮਹਿੰਗਾ ਨਾ ਜ਼ਿਆਦਾ ਖਰੀਦ ਲੈਣ ਤੇ ਬਾਹਲੇ ਪੈਸੇ ਨਾ ਲਵਾ ਦੇਣ। ਤੇ ਸੂਟ ਕੱਢੀ ਗਿਆ, ਕੱਢੀ ਗਿਆ ਤੇ ਕਿਰਨਾਂ ਦੇ ਮੇਰੇ ਹਿਸਾਬ 'ਚ ਇਹ ਫਿੱਟ ਆਇਆ। ਫਿੱਟ ਥੋੜ੍ਹਾ ਥੋੜ੍ਹਾ ਮਨ ਬਣਾ ਰਹੀ ਹੈ। ਕਹਿੰਦੀ ਦੋ ਹੀ ਲਵਾਂ ਕਿ ਇੱਕ ਲਵਾਂ? ਮੈਂ ਕਿਹਾ ਤੁਹਾਡੀ ਮਰਜ਼ੀ ਹੈ ਜੀ, ਜਿੰਨੇ ਮਰਜ਼ੀ ਲਓ, ਬਾਅਦ 'ਚ ਨਹੀਂ ਮੈਨੂੰ ਕਿਹੋ ਵੀ ਤੁਸੀਂ ਆਹ ਨਹੀਂ ਦਵਾਇਆ, ਆਹ ਨਹੀਂ ਦਵਾਇਆ। ਥੋੜ੍ਹਾ ਜਿਹਾ ਮੇਰੇ ਅਸਲ ਵੱਟੀਆਂ ਜਿਹੀਆਂ ਹੋਈਆਂ ਜਾਂਦੀਆਂ ਤੀਆਂ, ਤੁਹਾਨੂੰ ਪਤਾ ਵੀ ਕਿੱਥੇ ਟਿਕਿਆ ਜਾਂਦਾ। ਤੇ ਸੂਟ ਕੱਢ ਕੱਢ ਢੇਰ ਲਾ ਤੇ ਢੇਰ। ਇਹ ਨਹੀਂ ਨਾ, ਇਹ ਵੀ ਨਹੀਂ, ਆਹ ਵੀ ਨਹੀਂ, ਇਹ ਵੀ ਨਹੀਂ, ਆਹ ਵੀ ਨਹੀਂ। ਤੇ ਉਸ ਤੋਂ ਬਾਅਦ ਫਾਈਨਲੀ ਆਪਾਂ ਮੇਰੇ ਹਿਸਾਬ 'ਚ ਪਹੁੰਚ ਚੁੱਕੇ ਹਾਂ ਲਵੇ ਲਵੇ। ਕਹਿੰਦੀ, "ये सूट नहीं जचा, एक और सूट लेना पड़ेगा।" ਬਾਈ ਕਹਿੰਦਾ, और ਕੱਢ ਦਿੱਤੇ ਹੈ, ਬਹੁਤ ਵਧੀਆ ਸੂਟ ਹੈ ਕਹਿੰਦਾ। ਤੇ ਕੱਪੜੇ ਵਾਲਾ ਤਾਂ ਕਹਿੰਦੇ ਹੁੰਦੇ ਭੈਣੇ, ਇਹ ਲਾਈਟਾਂ ਦੇ ਵਿੱਚ ਹਰੇਕ ਹੀ ਚਮਕੀ ਜਾਂਦਾ ਹੁੰਦਾ। ਇੱਕ ਬਾਹਰੇ ਆ ਕੇ ਕਹਿੰਦੇ ਨਾ, ਇਹਦਾ ਹੋਰ ਰੰਗ ਸੀ, ਹੋਰ ਨਿਕਲਿਆ ਆ। ਦੇਖੋ ਜੀ, ਸੂਟ ਲੈ ਕੇ ਕਲੀਅਰ ਹੋ ਗਿਆ। ਉਸ ਤੋਂ ਬਾਅਦ ਮਾਤਾ ਦਾ ਸੂਟ ਲੈਣਾ ਸੀ ਇੱਕ, ਉਹ ਵੀ ਕਹਿੰਦੀ ਫਿਟਿੰਗ ਦੇਖਦੇ ਹਾਂ, ਤੇ ਉਹ ਵੀ ਆਪਾਂ ਨੇ ਸੂਟ ਲੈ ਲਿਆ ਤੇ ਮੇਰਾ ਫੇਸ ਆ ਗਿਆ। ਤੇ ਉਸ ਤੋਂ ਬਾਅਦ ਵੜ ਗਏ ਜੁੱਤੀਆਂ ਵਾਲੀ ਦੁਕਾਨ ਦੇ ਵਿੱਚ, ਜੁੱਤੀ ਲੈ ਲਈ। ਦੇਖਦੇ ਹਾਂ ਕਿਹੜੀ ਲਈ ਹੈ। ਭਾਈ ਕੱਢ ਕੱਢ ਦਿਖਾਈ ਗਿਆ, ਬੜੀ ਜੁੱਤੀਆਂ, ਜੁੱਤੀਆਂ ਹੀ ਜੁੱਤੀਆਂ ਸੀਗੀਆਂ ਦੁਕਾਨ ਦੇ ਵਿੱਚ, ਬਹੁਤ ਜ਼ਿਆਦਾ ਜੁੱਤੀਆਂ ਸੀ। ਕਿਰਨਾ ਕਹਿੰਦੀ ਇਹ ਨਹੀਂ, ਕਿਰਨਾ ਕੱਢ ਕੱਢ ਪਾਈ ਚੱਲੇ, ਕੱਢ ਕੱਢ ਪਾਈ ਚੱਲੇ। ਮੈਂ ਕਿਰਨਾ ਨਾਲ ਕਿਹਾ, ਮੈਂ ਜਿਹੜੀ ਤੇਰੇ ਮਨਪਸੰਦ ਆ ਉਹ ਲੈ ਲੈ ਜੁੱਤੀ, ਬਾਅਦ ਦੇ ਵਿੱਚ ਨਾ ਕਹੀਂ ਵੀ ਜੁੱਤੀ ਮੇਰੀ ਫਿੱਟ ਨਹੀਂ ਆਈ ਹੈਗੀ। ਬਾਅਦ ਦੇ ਵਿੱਚ ਮੈਂ ਮੋੜਨ ਨਹੀਂ ਆਉਣਾ ਹੈਗਾ, ਫਿਰ ਕਹੇਂਗੀ ਜੁੱਤੀ ਫਿੱਟ ਨਹੀਂ ਆਈ ਹੈਗੀ। ਨਹੀਂ, ਆਹ ਕਹਿੰਦੀ ਪਾ ਪਾ ਦੇਖੀ ਚੱਲੇ। ਪਾਕਿਸਤਾਨੀ ਜੁੱਤੀ, ਹਿੰਦੁਸਤਾਨੀ ਜੁੱਤੀ, ਪੰਜਾਬੀ ਜੁੱਤੀ, ਜੁੱਤੀਆਂ ਦੇ ਢੇਰ ਲਾ ਤੇ ਭਾਈ ਨੇ। ਤੇ ਮੈਨੂੰ ਤਾਂ ਲੱਗਦਾ ਕਹਿੰਦੀ ਮੇਰੀ ਪਾਕਿਸਤਾਨੀ ਜੁੱਤੀ ਵਧੀਆ ਲੱਗੀ। ਇਹ ਤਾਂ ਭੈਣੇ ਮੇਰੀ ਛੋਟੀ ਹੈ, ਭੀੜੀ ਹੈ, ਇਹ ਫਿੱਟ ਨਹੀਂ ਆਈ ਹੈਗੀ। ਪ੍ਰੀਤ ਚੌੜ ਕਰ ਰਿਹਾ ਸੀ ਬਹੁਤ ਜ਼ਿਆਦੇ। ਆਹ ਦੇਖੋ ਬਾਜ਼ਾਰ ਦੇ ਵਿੱਚ ਖਚਾ ਖੱਚ, ਦੁਪਹਿਰ ਦਾ ਸਮਾਂ ਸੀ। ਫਾਈਨਲੀ ਇਹ ਜੁੱਤੀ ਫਿੱਟ ਆ ਗਈ ਕਿਰਨਾ ਦੇ, ਤੇ ਕਿਰਨਾ ਕਹਿੰਦੀ ਇਹਦੀ ਸੈਟਿੰਗ ਕਰਵਾ ਦਿਓ। ਆਹ ਜੁੱਤੀ ਮੇਰੀ ਫਿੱਟ ਆ ਭਾਈ, ਅੰਦਰੋਂ ਆ ਚੱਕ ਲਿਆ, ਇਹ ਪੀਸ ਠੀਕ ਹੈ ਕਹਿੰਦਾ। ਤੇ ਉਸ ਤੋਂ ਬਾਅਦ ਫਿੱਟ ਆ ਕੇ ਵਧੀਆ ਦੇ ਜੁੱਤੀ ਉਹਦੇ ਫਾਈਨਲੀ ਫਿੱਟ ਆ ਗਈ। ਹਾਂ, ਤੇ ਕਹਿੰਦੀ ਫਿੱਟ ਹੈ ਜੀ। ਹਰਦੀਪ ਕਹਿੰਦੀ ਮੈਂ ਵੀ ਲੈਣੇ ਆ, ਮੈਂ ਹਰਦੀਪ ਨੇ ਕਿਹਾ ਤੂੰ ਵੀ ਲੈ ਲੈ ਜੁੱਤੀ। ਉਸ ਤੋਂ ਬਾਅਦ ਆ ਵੜੀਆਂ ਇਹ ਆਪਣੇ ਬਿਊਟੀ ਪਾਰਲਰ ਵਾਲੇ ਸਮਾਨ ਤੇ, ਕਹਿੰਦੀ ਵੀ ਆਹ ਲੈਣੇ ਆ। ਕਿਰਨਾ ਬਹੁਤ ਖੁਸ਼ ਸੀਗੀ, ਕਿਰਨਾ ਨੂੰ ਦੋ ਸੂਟ ਮਿਲ ਗਏ ਤੇ ਜੁੱਤੀ ਵੀ ਮਿਲ ਗਈ। ਆ ਦੇਖੋ ਜੀ, ਸਾਡਾ ਯਾਰ ਆ ਪੁਰਾਣਾ, ਬਹੁਤ ਜ਼ਿਆਦਾ ਪੁਰਾਣਾ ਯਾਰ ਆ ਇਹ, ਕਈ ਸਾਲਾਂ ਤੋਂ ਅਸੀਂ ਇਹਦੇ ਕੋਲੇ ਆਉਂਦੇ ਜਾਂਦੇ ਹਾਂ। ਤੇ ਕਿਰਨਾ ਹੋਣੀ ਖੁਸ਼ ਸੀ, ਹੱਸੀ ਜਾ ਰਹੀਆਂ ਸੀ। ਉਸ ਤੋਂ ਬਾਅਦ ਆਪਾਂ ਵੜ ਗਏ ਰੀਲਾਂ ਵਾਲੀ ਦੁਕਾਨ ਦੇ ਵਿੱਚ, ਰੀਲਾਂ ਲਈਆਂ, ਸੂਟ ਲਏ ਸੀ ਉਹਨਾਂ ਦੇ ਨਾਲ ਦੀਆਂ ਰੀਲਾਂ, ਬਰਕਰੂਨਾਂ, ਸਾਰਾ ਕੁਛ। ਅੰਕਲ ਜੀ, ਬਹੁਤ ਪੁਰਾਣੀ ਦੁਕਾਨ ਆ ਇਹ ਸੁਨਾਮ ਮੰਡੀ, ਤੇ ਕਾਫੀ ਚਿਰ ਤੋਂ ਆਪਾਂ ਆਉਂਦੇ ਹਾਂ, ਤੇ ਇਹਨਾਂ ਨੇ ਇਹ ਵੀ ਲੈ ਲਿਆ ਹੈ ਨਾ। ਤੇ ਫਾਈਨਲੀ ਆਪਾਂ ਵਾਪਿਸ ਆ ਰਹੇ ਹਾਂ। ਜੇਬ ਜਿਹੀ ਢਿੱਲੀ ਕਰਕੇ ਥੋੜ੍ਹਾ ਜਿਹਾ ਮਨ ਨੂੰ ਐਸਾ ਲੱਗ ਰਿਹਾ ਵੀ ਸੁਨਾਮ ਚਲੋ, ਚੰਗੇ ਥਾਂ ਪੈਸਾ ਲੱਗਣਾ ਚਾਹੀਦਾ, ਕੋਈ ਗੱਲ ਨਹੀਂ, ਸਾਰੇ ਬਲੌਗ।